ਸ਼੍ਰੀ ਅਕਾਲ ਜੀ। ਟਾਈਮ ਹੋ ਗਿਆ ਜੀ ਸ਼ਾਮ ਦਾ ਤੇ ਸ਼ਾਮ ਦੀ ਚਾਹ ਪੀ ਰਿਹਾ। ਇਹ ਸੰਗਰੂਰ ਗਏ ਹੋਏ ਸੀ, ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਤੇ ਆ ਵੀ ਗਏ ਆ। ਸਿਰਫ 2-4 ਘੰਟੇ ਲਈ ਗਏ ਸੀ ਕਿਉਂਕਿ ਕੁਝ ਕੰਮ ਸਨ ਸਾਨੂੰ ਤੇ ਉਹ ਕਰਕੇ ਆਏ ਆ। ਚਾਹ ਆ ਕੇ ਪੀ ਰਹੀ ਹਾਂ ਕਿਉਂਕਿ ਉੱਥੇ ਦੁੱਧ ਵੀ ਨਹੀਂ ਸੀ ਤੇ ਖੰਡ ਪੱਤੀ ਵੀ ਨਹੀਂ ਸੀ, ਸਾਰਾ ਕੁਝ ਖਤਮ ਸੀ ਕਿਉਂਕਿ ਮੈਂ ਇੱਥੇ ਚੱਕ ਲਿਆ ਸੀ ਸਾਰਾ ਸਮਾਨ। ਤੇ ਅਵਤਾਰ ਦਾ ਆਫਿਸ ਦਾ ਕੰਮ ਆਇਆ ਹੋਇਆ, ਕੰਮ ਕਰ ਰਿਹਾ। ਹਜੇ ਅਸੀਂ ਬਾਜ਼ਾਰ ਜਾਣਾ। ਤੇ ਹੋਰ ਜਾਣਾ ਬਾਜ਼ਾਰ ਤਾਂ ਹੁਣ ਪਾਪਾ ਦੇ ਕੰਮ ਕਰਕੇ ਆ ਗਏ ਹਾਂ।
ਜਾਣਾ?
ਗਰਮੀ ਅੱਜ ਬਹੁਤ ਹੋਈ ਪਈ। ਬੱਸ ਆ ਗਈ। ਕੀ ਬਣੀ? ਗਗਨ ਮਾਸੀ ਨੂੰ ਕਿਹਾ ਬਾਹਰ ਆ ਜਾ।
ਅਰੇ ਤਾਂ ਖੁੱਲਿਆ ਪਿਆ ਨਾ ਬੋਨਟ ਜਿਹਾ।
ਇਹ ਐਵੇਂ ਦਾ ਹੀ ਹੈ। ਪਿਆ।
ਬੰਦ ਹੋ ਗਿਆ ਪੁੱਤ ਮੇਰਾ ਫੋਨ।
ਉਹ ਕਿਹੜਾ ਪਾਵਰ ਬੈਂਕ ਚਾਰਜ ਹੀ ਨਹੀਂ, ਰਾਤ ਤੁਸੀਂ ਲਾਇਆ ਹੀ ਨਹੀਂ ਚਾਰਜ ਦੋਨਾਂ ਜਾਣੀਆਂ ਨੇ।
ਨਾ, ਸਾਰੀ ਰਾਤ ਮੈਂ ਪਾਵਰ ਬੈਂਕ ਚਾਰਜ ਲਾ ਕੇ ਰੱਖਿਆ।
ਇੱਕ ਲਾਈਟ ਉਹਦੀ ਚੱਲਣ ਦੀ ਸੀ ਸਵੇਰੇ, ਉਹਦਾ ਫੁੱਲ।
ਮੈਂ ਚਾਰਜ ਲਾ ਕੇ ਰੱਖਿਆ ਪਾਵਰ ਬੈਂਕ।
ਸੂਟੇ ਬਾਅਦ ਚ ਲਾ ਲਿਓ ਮੈਂ।
ਕੀ ਕੀ ਕਹਿੰਦਾ ਤੂੰ?
ਮੈਨੂੰ ਕਹਿ ਰਹੀ ਚਾਹ ਦੇ ਸੂਟੇ ਬਾਅਦ ਚ ਲਾ ਲਿਓ।
ਅੱਛਾ,
ਉੱਤੋਂ ਗਰਮੀ ਉੱਤੋਂ ਚਾਹ।
ਦੇਵਾਨੰਦ ਜੀ ਆ ਗਏ।
ਲੱਗਣਾ ਹੀ ਹੈ ਜਿਵੇਂ ਬੱਦਲ ਜਿਹਾ ਬਣਿਆ
ਆਹ ਬੱਦਲ
ਤੇ ਵੈਸੇ ਲੱਗਣੇ ਆਪਾਂ ਨੂੰ।
ਵੈਸੇ ਹੀ ਹੈ।
ਆਹ ਵਾਲੀ ਗੱਡੀ ਦਾ ਮੂਹਰੇ ਮੂੰਹ ਜਿਹਾ ਬਾਹਲਾ ਲੰਬਾ ਲੱਗਦਾ ਹਨਾ।
ਬਸ ਮਾਸੀ ਬੈਠੀ ਨਾ ਹੁਣ ਸਾਡੀ ਗੱਡੀ 'ਚ।
ਆਹੋ ਜਾ।
ਗਾਇਸ, ਮਜ਼ਾਕ 'ਚ ਬੋਲਿਆ ਇਹ, ਕਿਤੇ ਸੱਚੀ ਸੀਰੀਅਸ ਲੈ ਲਿਓ। ਬੁਲਾਈ ਨਾ, ਸੁਣ ਗਿਆ? ਮੈਂ ਨਹੀਂ ਤੇਰੀ ਦੀਦੀ ਦੂਦੀ।
ਉਹ ਤੁਰ ਗਿਆ, ਉਹਨੇ ਤੇ ਕਹਿਣਾ ਸੀ ਮੈਨੂੰ ਨਹੀਂ ਲੈ ਕੇ ਗਏ।
ਅੰਦਿਆ ਮੇਰੇ ਨਾਲ ਲੜ ਲੜ ਕੇ
ਬਾਅਦ ਚ ਮੈਂ ਕਹਾਂ ਹਾਏ ਹਾਏ, ਉਹਨੂੰ ਉੱਥੇ ਖੜਨ ਦਾ ਵੀ ਕੋਈ ਫਾਇਦਾ ਨਹੀਂ ਇੱਥੇ ਇੰਨੀ ਗਰਮੀ, ਨਾ ਕੁਝ ਖਾਣ ਨੂੰ ਨਾ ਪੀਣ ਨੂੰ।
ਉਹਨੇ ਕਰਨਾ ਕੀ ਹੋਰ?
ਅਸੀਂ ਤਾਂ ਭੁੱਖੀਆਂ ਭੁੱਖੀਆਂ ਗਈਆਂ।
ਅੱਜ ਉਹਦਾ ਜੀ ਨਹੀਂ ਕਰਦਾ ਜਾਣ ਨੂੰ ਤੇ।
ਅੱਜ ਕਹਿੰਦਾ ਸੀ ਮੈਂ ਨਹੀਂ ਜਾਣਾ।
ਕਾਹਨੂੰ ਭੇਜਿਆ ਫਿਰ?
ਨਹੀਂ ਨਹੀਂ ਯਾਰ, ਫਿਰ ਮੈਂ ਕਿਹਾ, ਕਹਿੰਦਾ ਸੀ ਉੱਥੇ ਜਾਣਾ ਡੋਗੀ ਨਾਲ ਖੇਡਣ। ਮੈਂ ਕਿਹਾ ਤੂੰ ਇਹਦੇ ਨਾਲ ਚੰਗਾ ਵੀ ਤੂੰ ਨਾਲ ਤੁਰ ਜਾ।
ਰਾਤ ਦੇ ਵੀ ਲੋਕ ਨਾ
ਫਿਰ ਤਾਂ ਮਨ ਬਸ
ਨਹੀਂ, ਬੜੀ ਹੌਲੀ ਜੀ ਚੂ ਚੂ ਕੀਤੀ, ਮੈਂ ਕਿਤੇ ਬੰਦ ਨਹੀਂ ਹੋ ਗਈ।
ਹੌਲੀ ਹੋਈ ਕਰਦੀ ਹੈ ਚੂ ਚੂ। ਗਗਨਾ ਨੂੰ ਬਾਰ ਬਾਰ ਬੰਦ ਕਰਨ ਦੀ ਵੀ ਬੰਦ ਨਹੀਂ ਹੋਈ।
ਨਹੀਂ ਤੇ ਉਹ ਦੂਜੀ ਤੇ ਤੇਜ਼ ਕਰਦੀ ਬਰੀਜ਼ਾ।
ਗਗਨਾ ਰੇਤਾ ਪੈ ਗਈ ਬਤਾਊਆਂ ਤੇ, ਤੇ ਬਤਾਊ ਮਤਲਬ ਵਿੱਚੇ ਹੀ ਫਰਾਈ ਹੋ ਕੇ ਆ ਰਹੇ ਨੇ ਬਾਹਰ।
ਬਰੀਜ਼ਾ ਕਿੱਥੋਂ ਮੁਕਾਬਲਾ ਕਰ ਲੂ ਗ੍ਰੈਂਡ ਵਿਟਾਰਾ ਦਾ?
ਕਰੰਚ ਫਤਿਹ ਨੂੰ ਪੁੱਛ ਕੇ ਵੇਖੀ, ਤੈਨੂੰ ਜਵਾਬ ਦੇਗਾ।
ਹਾਂ, ਉਹ ਦੱਸੂਗਾ ਤੈਨੂੰ।
ਹਾਂ।
ਚਲੋ ਜੀ, ਹਜੇ ਤੁਸੀਂ ਕਹੋਗੇ ਇੱਧਰ ਕੀ ਚੱਲ ਰਿਹਾ। ਹਜੇ ਤੱਕ ਸਾਡੀਆਂ ਪ੍ਰੋਪਰ ਜਿਹੜੀਆਂ ਨੀਹਾਂ ਨੇ ਉਹ ਨਹੀਂ ਭਰੀਆਂ ਗਈਆਂ, ਤੁਸੀਂ ਦੇਖ ਸਕਦੇ ਹੋ। ਬਸ ਆ ਫਾਈਨਲ ਆ, ਉਹਨਾਂ ਨੇ ਨਿਸ਼ਾਨ ਲਾਤੇ ਨੇ। ਆ ਦੇਖੋ ਐਰੋ ਬਣੇ ਹੋਏ ਨੇ। ਤੇ ਜਿਹੜੀ ਹੁਣ ਫਾਈਨਲ ਤੁਹਾਨੂੰ ਮੈਂ ਦਿਖਾ ਰਹੀ ਹਾਂ ਆਪਣੇ ਘਰ ਦੀ ਜਿਹੜੀ ਫਾਈਨਲ ਲੁੱਕ ਨੀਹਾਂ ਦੀ ਹੈ, ਉਹ ਦਿਖਾ ਰਹੀ ਹਾਂ ਕਿ ਆਹ ਨਿਸ਼ਾਨ ਲੱਗੇ ਨੇ, ਮੈਂ ਦਿਖਾ ਦਾਂ ਤੁਹਾਨੂੰ।
ਆਹ ਦੇਖੋ, ਇੱਥੋਂ ਤੱਕ ਨੀਂਹ ਭਰੀ ਜਾਣੀ, ਐਰੋ ਆ ਜਿਹੜਾ ਬਣਿਆ ਹੋਇਆ, ਠੀਕ ਹੈ, ਇੱਥੋਂ ਤੱਕ ਨੀਂਹ ਭਰੀਆਂ ਜਾਣੀਆਂ ਨੇ। ਅੱਜ ਇਹੀ ਕੰਮ ਹੋਇਆ। ਮੈਨੂੰ ਲੱਗਦਾ ਕੱਲ ਨੂੰ, I think ਕੱਲ ਸਾਰਾ ਇਹ ਕੰਪਲੀਟ ਹੋ ਜਾਏਗਾ। ਨੀਹਾਂ ਭਰੀਆਂ ਜਾਣਗੀਆਂ, ਇਹ ਤੋਂ ਬਾਅਦ ਫੇਰ ਇਹਦੇ ਚ ਭਰਤ ਪੈਣੀ ਹੈ। ਭਰਤ ਪੈ ਕੇ ਫੇਰ ਉੱਤੇ ਜਿਹੜੀ ਆਪਣੀ ਦੂਸਰੀ ਇੱਟ ਆ, ਉਹ ਕੀ ਕਹਿੰਦੇ ਹਨ, ਉਹ ਕੀ ਹੈ ਯਾਰ, ਬਲੌਕ ਇੱਟ, ਉਹ ਉਦੋਂ ਬਾਅਦ ਨੀਹਾਂ ਤੋਂ ਬਾਅਦ ਉੱਪਰ ਲੱਗੇਗੀ।
ਬਲੌਕ।
ਤੇ ਜੇ ਥੱਲੇ ਖੜ ਕੇ ਵੇਖਨੇ ਆ, ਥੱਲੇ ਖੜ ਕੇ ਵੇਖਨੇ ਆ ਤਾਂ ਐਂ ਲੱਗਦਾ ਕਿ ਇੱਕ ਘਰ ਤਿਆਰ ਹੋ ਗਿਆ। ਬਾਹਰ ਉੱਥੋਂ ਤੱਕ ਭਰੀਆਂ ਜਾਣੀਆਂ ਨਾ ਨੀਹਾਂ ਉੱਥੋਂ ਤੱਕ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਕੱਲ ਨਿਬੜ ਜੂ ਇੱਧਰ ਦਾ ਕੰਮ।
ਹਾਂ, ਕੱਲ੍ਹ ਨਿਬੜ ਜਾਣੀ, ਲਵੀ ਲੱਗ ਗਈ।
ਹਾਂ, ਫਿਰ ਭਰ
ਆਹ ਤਾਂ ਪੂਰੀ ਹੋ ਗਈ, ਇੱਕ ਤਾਂ ਮੋਰੀ ਕੰਧ ਰਹਿ ਗਈ,
ਹਾਂ ਨਹੀਂ, ਉਹ ਹੋ ਗਈ ਆ ਇੱਧਰਲੀ।
ਇੱਕ ਆ ਵਿਚਾਲੇ ਰਹਿ ਗਈ ਉਹ।
ਹਾਂ, ਤੇ ਇੱਕ ਆ ਇੱਧਰਲੀ ਤਾਂ ਹੋ ਗਈ ਨਾ।
ਆਹ ਪੂਰੀ ਹੋ ਗਈ ਤੇ ਉਹ ਰਹਿ ਗਈ ਤੇ ਇੱਕ ਉਹ।
ਅੱਛਾ, ਆ ਰਹਿ ਗਈ ਬਸ ਨਾ, ਇੱਕ ਉਹ ਵਿਚਲੀਆਂ ਰਹਿ ਗਈ।
ਹਾਂ ਹਾਂ ਜੀ, ਹਾਂ।
ਨਹੀਂ, ਉਹ ਕਮਰਿਆਂ ਦੀ ਵੀ ਵਿੱਚ ਰਹਿ ਜਾਂਦੀ ਹੈ। ਹਾਂ, ਮਿਸਤਰੀ ਸਾਹਿਬ ਚਲੇ ਗਏ ਨੇ।
ਹਾਂ ਹਾਂ, ਕੱਲ੍ਹ ਹੀ ਨਵੀਂ ਲਾ ਦੇਣਗੇ ਜੀ।
ਕੱਲ ਨੂੰ ਲਵੇ ਤੇ ਭਰਤ ਪਊਗੀ ਫਿਰ, ਇਹ ਤੋਂ ਬਾਅਦ ਫਿਰ ਦੂਜੀਆਂ ਇੱਟਾਂ ਦਾ ਕੰਮ ਚੱਕਿਆ ਜਾਏਗਾ।
ਹਾਂ ਜੀ।
ਹਾਂ, ਇੱਥੇ ਕੀ, ਇੱਥੇ ਹੀ ਕਰਨਾ?
ਹਾਂ,
ਇਹ ਕੰਪਲੀਟ ਹੋ ਗਈ, ਇਹ ਤੋਂ ਬਾਅਦ ਬਲੋਕ ਚੱਕੀ ਜਾਣੀ।
ਇਹ ਕੰਪਲੀਟ ਤੇ ਅੱਗਾ ਲੱਗ ਗਿਆ ਜੀ।
ਅੱਛਾ,
ਉਹ ਦੇਖੋ ਐਰੋ ਬਣੇ ਹੋਏ,
ਐਰੋ ਕਿੱਥੇ ਬਣੇ?
ਆਹ ਦੇਖੋ
ਅੱਛਾ, ਤੀਰ ਬਣੇ ਹੋਏ, ਠੀਕ ਹੈ।
ਐਰੋ ਤੀਰ।
ਐਰੋ ਨਹੀਂ ਬਣੇ ਹੋਏ, ਤੀਰ ਬਣੇ ਹੋਏ ਨੇ।
ਮੰਮਾ ਅੰਗਰੇਜ਼ੀ
ਇੱਕ ਉਹ ਕੰਧ
ਬੋ
ਬੋਲਦੀ, ਪਾਪਾ
ਰਹਿ ਗਈ
ਐਂਡ ਐਰੋ ਹੈ।
ਪੰਜਾਬੀ। ਹਾਂਜੀ,
ਇੱਕ ਆਹ ਕੰਧ, ਇੱਕ ਉਹ ਕੰਧ ਆ।
ਤੇ ਉਹ
ਉਹੀ ਐਤਕੀ ਇੱਟ ਥੋੜ੍ਹੀ ਮਾੜੀ ਭੇਜਤੀ।
ਮਾੜੀ ਭੇਜਤੀ, ਫਿਰ ਤੁਸੀਂ ਕਹਿ ਦਿੰਦੇ ਵਾਪਸ।
ਹੋਰ ਕਿਹਾ ਸੀਗਾ ਜੀ, ਕਹਿੰਦੇ ਕੋਈ ਨਾ, ਅਗਲੀ ਵਾਰੀ ਉਹ ਕਰ ਦਾਂਗੇ।
ਹਾਂ, ਤੇ ਅਗਲੇ ਵਾਰੀ ਹੁਣ ਲੈਣੀਆਂ ਨਹੀਂ ਆਪਾਂ ਨੇ, ਲਾਮਾ ਦੇਣਾ ਫਿਰ ਉਹਨਾਂ ਨੂੰ।
ਹੋਰ ਆ ਦੇਖੋ, ਇੱਕ ਤਾਂ ਰੋੜਾ ਵੜਦਾ ਇਹ 'ਚ।
ਅੱਛਾ ਅਵਤਾਰ ਵੇਖੋ ਤਾਂ ਸਹੀ, ਰੋੜਾ ਤੇ ਦੇਖੋ, ਆਹ ਦੇਖੋ, ਕਰੋ ਕੰਪਲੇਂਟ ਉਹਨਾਂ ਦੀ।
ਹਾਂਜੀ, ਇੱਕ ਇੱਟ ਥੋੜ੍ਹੀ ਜਿਹੀ ਉਹ ਸੋਨੀ ਨੇ ਵੀ ਕਿਹਾ ਸੀਗਾ, ਸੋਨੀ ਨੇ ਵੀ ਕਿਹਾ ਸੀਗਾ ਵੀ ਕਹਿੰਦਾ ਜੀ ਇੱਟ ਮਾੜੀ ਐ ਕਿ ਆਹ ਕਿਹੜੀ ਇੱਟ ਮਾੜੀ ਭੇਜਤੀ।
ਹਾਂ, ਇਹ ਤਾਂ ਗਲਤ ਗੱਲ ਹੈ ਫਿਰ ਉਹਨਾਂ ਦੀ।
ਤੇ ਉਹ ਉਹਨਾਂ ਗੇੜਾ ਕਿਹਾ ਜੀ, ਉਹ ਕਿੰਨਾ ਵਧੀਆ।
ਇੱਟ ਦੇਖੋ, ਇੱਟ ਦੱਸਣ ਡਈ ਹੈ ਤਾਂ ਇੱਟ ਤਾਂ ਦੇਖੋ ਖੁਰੀ ਜਾ ਰਹੀ ਸਾਰੀ।
ਖੜ ਜਾ ਯਾਰ ਇੱਕ ਮਿੰਟ, ਫੋਨ ਮਾਰਾਂ ਉਹਨੂੰ।
ਉਹ ਦੇਖੋ ਕਿੰਨੀ ਇੱਟ ਵਧੀਆ ਆਈ ਆ ਪਹਿਲੇ ਗੇੜੇ।
ਹਾਂ, ਉਹੀ ਲੱਗੀ ਹੋਈ ਆ।
ਹਾਂ, ਉਹ ਇੱਟ ਬਹੁਤ ਵਧੀਆ ਉਹ।
ਆਹ ਗੇੜੇ ਇਹ ਗੱਲ ਸੋਨੀ ਨੇ ਵੀ ਕਿਹਾ ਸੀ।
ਕੰਨੀ ਇੱਟ ਹੋਣੀ ਘੱਟੋ ਘੱਟ 500 ਇੱਟ ਤਾਂ ਹੋਣੀ ਖਰਾਬ।
ਇਹ ਮੇਰੇ ਖਿਆਲ
ਹੈਲੋ
ਇਹ ਰੋੜਾ ਵੜਦੇ ਨਾਲੇ ਇੱਟ
ਬਾਈ ਜੀ, ਅਵਤਾਰ ਗੱਲ ਕਰ ਰਿਹਾ। ਆ ਇੱਟ ਦੇ ਵਿੱਚੋਂ ਰੋੜਾ ਹੀ ਬਹੁਤ ਆਇਆ ਇਸ ਵਾਰ।
ਤੇ ਇੱਟ ਕਿੰਨੀ ਦਾ
ਹਾਂ, ਬਹੁਤ ਕੰਮ ਖਰਾਬ ਆ ਪੂਰਾ। ਜਿਹੜੀ ਇੱਟ ਆ, ਲਾਲ ਜੀ ਇੱਟ ਆ ਸਾਰੀ, ਇਹ ਲਾਲ ਪੇਟੀ ਜੀ ਆ ਇਹ।
ਲਾਲ ਤੇ
500 ਇੱਟ ਕਰੋ ਤੇਰੀ ਖਰਾਬ ਹੋ ਗਈ ਇਹ। ਹੂੰ
ਨਹੀਂ, ਇਹ ਤਾਂ ਫਿਰ ਗਲਤ ਲੱਗੀਆਂ, ਗਲਤ ਗੱਲ ਆ।
ਹਾਂ, ਹਟਾਤੀ ਉਹਨੇ। ਆ ਦੇਖੋ, ਆਹ ਰੱਖਤੀ, ਸਾਈਡ ਤੇ ਰੱਖੀ ਪਈ ਆ ਇਹ।
ਹਾਂ, ਰੱਖੀ ਪਈ ਸਾਈਡ ਤੇ।
ਅੱਜ ਹੀ ਲਾ ਕੇ ਗਏ ਨੇ।
ਹਾਂ, ਇਹ ਪੂਰੇ ਚੱਲਣੀ ਜਿਹੜਾ ਹੁਣ ਮਗਰੋਂ ਜਿਹੜਾ ਨਾ।
ਹੁਣ।
ਬਹੁਤ
ਇਹ ਆਇਆ ਮਗਰੋਂ ਗੇੜਾ।
ਲੇਬਰ ਤਾਂ ਚਲੋ ਭਰਦੀ ਹੈ, ਮੈਂ ਤੁਹਾਨੂੰ ਦੱਸ ਰਿਹਾ, ਇਹ ਮਤਲਬ ਇੱਕ ਤਰ੍ਹਾਂ ਦੀ ਕੰਪਲੇਂਟ ਹੀ ਸਮਝ ਲਓ ਤੁਸੀਂ।
ਹਾਂ ਹਾਂ, ਆਹ ਆਹ ਦੇਖੋ, ਚੱਕਾ ਇਹ ਚੱਕੇ ਦਾ ਸਾਰੇ ਉੱਥੇ ਵੀ ਅੰਦਰ।
ਚੱਠੇ 'ਚ ਵੀ ਹੈ।
ਨਾ ਨਾ, ਆ ਕੇ ਦੇਖ ਲਓ, ਤੁਹਾਡੀ ਇੱਟ ਹੈ
ਉਹੀ ਚਾਹੀਦਾ।
ਉਦੋਂ ਹੀ ਮੋੜ ਦਿੰਦੇ ਨਾ ਜਦੋਂ ਵੇਖ ਕੇ।
ਸਾਹਮਣੇ ਪਈ ਹੈ ਇੱਥੇ।
ਪਹਿਲਾਂ ਤਾਂ ਵੀ ਵਧੀਆ ਜੀ, ਮਗਰੋਂ ਦੁਨੀਆ ਦੇ ਵੀ ਨਾਲ ਪੈ ਗਈ।
ਲਾਲ ਪੇਟੀ ਆ, ਟੁਕੜੇ ਟੁਕੜੇ ਆਏ ਨੇ ਸਾਰੇ ਇਹਦੇ ਸਾਰੇ, ਔਰ ਸਾਰੀ ਲਾਲ ਲਾਲ ਪੇਟੀ 'ਚ ਇੱਟ ਹੈ ਇਹ।
ਉਹ ਤਾਂ ਵਿਚਾਰਾ ਬਾਹਰ ਤੋਂ ਜਾਂਦਾ ਹੈ।
ਆਪਾਂ ਤਾਂ ਮਿਹਨਤ ਦਾ ਪੈਸਾ ਲਾਉਂਦੇ ਹਾਂ ਨਾ, ਫਿਰ ਆਪਾਂ ਨੂੰ ਦੁੱਖ ਲੱਗਦਾ ਇਸ ਚੀਜ਼ ਦਾ, ਕਿ ਨਹੀਂ?
ਇਹ ਤਾਂ ਹੈ ਹੀ ਜੀ, ਜਿਹੜਾ ਪੈਸਾ
ਆਪਾਂ ਦੁੱਖ
ਦੇਖ ਲਿਓ, ਆ ਕੇ ਵਿਜ਼ਿਟ ਕਰ
ਲਾਉਂਦਾ।
ਲੱਗਦਾ ਸਾਨੂੰ, ਦੁੱਖ ਬਹੁਤ ਲੱਗਦਾ
ਲਿਓ।
ਹਾਂ, ਜ਼ਰੂਰੀ ਹੈ।
ਜਦੋਂ ਚੀਜ਼ ਕੋਈ ਵੀ, ਹਰੇਕ ਨੂੰ, ਕਿਸੇ ਨੂੰ ਨਹੀਂ, ਆਪਾਂ ਹਰੇਕ ਦੀ ਗੱਲ ਕਰਦੇ ਹਾਂ, ਜਿਹੜਾ ਕੋਈ ਮਿਹਨਤ ਦੀ ਕਮਾਈ ਲਾਉਂਦਾ ਉਹਨੂੰ ਦੁੱਖ ਲੱਗਦਾ ਇਸ ਚੀਜ਼ ਦਾ।
ਹਾਂਜੀ ਹਾਂਜੀ
ਚਲੋ ਕੱਲ ਨੂੰ ਫਿਰ ਆ ਹੋ ਕੇ ਫਿਰ ਭਰਤ ਪਊਗੀ, ਉਦੋਂ
ਇਹ ਬੰਦੇ ਨੂੰ ਨਹੀਂ ਭੇਜਦੇ, ਹੋਰ ਕੀ ਕਰਨਾ ਤਾਂ।
ਹਾਂਜੀ ਹਾਂ।
ਬਾਅਦ ਫਿਰ ਕੰਮ ਚੱਕਿਆ ਜਾਣਾ।
ਹੂੰ, ਉਹ ਤੋਂ ਬਾਅਦ ਇਹਦੀ ਕਟਾਈ ਹੋਈ।
ਹੁਣ ਫੋਟੋ ਕਰ ਲਿਓ ਕਿ ਇਹ ਖਰਾਬ ਆਈ ਹੈ।
ਬਾਕੀ ਸੀਵਰੇਜ ਦੇ ਪੈਪ ਪੈਣਗੇ ਜੀ, ਉਹ ਮਿਸਤਰੀ ਪੈਸੇ।
ਨਿਬੜ ਜੇ ਕੰਮ ਬੜਾ, ਹੁਣ ਤਾਂ ਕਾਹਲਾ ਪੈ ਰਿਹਾ ਮਨ ਨੂੰ ਤਾਂ, ਗਰਮੀ ਹੋਰ
ਹੁਣ ਨਿਬੜ ਗਿਆ ਜੀ ਕੰਮ।
ਡਰਾਈਵਰ ਆਉਣ ਵਾਲਾ, ਮੈਂ ਜਾਵੇ
ਗਰਮੀ ਵਧੀ ਜਾਂਦੀ ਉੱਤੋਂ।
ਚੱਲ ਲੈ ਕੇ ਕੰਪਲੀਟ ਕਰਕੇ ਫੇਰ ਜਾਵਾਂਗੇ।
ਹਾਂ,
ਕੁਆਲਿਟੀ ਨਹੀਂ ਵਧੀਆ ਆਈ ਜਿਹੜੀ ਹੈਗੀ ਹੈ।
ਚੱਠੇ 'ਚ ਵੀ ਕਰ ਕਹਿੰਦੇ ਸਾਰੇ ਰੋੜੇ ਆਏ ਨੇ।
ਦੇਖੋ ਇਹ ਜੀ, ਦੇਖੋ ਇੱਦਾਂ ਆ, ਮੈਂ ਨਾ ਵੈਸੇ ਹੀ ਕੋਈ ਕੰਪਲੇਂਟ ਨਹੀਂ ਕਰ ਰਿਹਾ, ਫੋਟੋ ਖਿੱਚ ਕੇ ਭੇਜਦਾ ਮੈਂ। ਓਕੇ।
ਖੜ ਜਾਓ, ਆਈਫੋਨ ਤੋਂ ਖਿੱਚ ਕੇ ਭੇਜੋ ਇੱਥੇ ਤੁਹਾਡੇ ਕੈਮਰੇ ਦੀ ਕੁਆਲਿਟੀ।
ਉਹ ਤੇ
ਕਿੱਥੇ?
ਆਹ ਚੱਠਾ ਲੱਗਿਆ ਸਾਰਾ ਵਿੱਚ, ਇੱਟ ਰੱਖਦੇ ਸਾਰੀ ਟੁੱਟ ਗਈ, ਸਾਰਾ ਰੋੜੇ ਹੀ ਨੇ, ਚੈੱਕ ਕਰ ਲਓ।
ਉਹ ਕਹਿੰਦਾ ਰਖਾਉਣ ਵੇਲੇ ਤੁਸੀਂ ਕਹਿੰਦਾ ਚੈੱਕ ਕਰ ਲੈਣਾ ਸੀਗਾ ਮਿਸਤਰੀ ਨੇ।
ਉਹਨਾਂ ਨੂੰ ਐਂ ਸੀ ਦੂਰ ਲਾ ਰਹੇ ਨੇ, ਸਹੀ ਹੈ। ਇੱਟ ਤਾਂ ਰੱਖਿਆ ਨਹੀਂ ਜਾਣੀ, ਰੱਖਿਆ ਸਾਰੀ ਟੁੱਟੀ ਜਾਂਦੀ ਹੈ। ਇਹੀ ਕਹਿੰਦੇ ਆ ਕਿ ਘਰੇ ਕੋਈ ਹੋਵੇ ਨਾ।
ਵੀ ਆਈ ਆ, ਕੋਈ ਪੁੱਛਦਾ ਤਾਂ ਹੈ ਨਹੀਂ, ਭੇਜ ਦੋ।
ਸਾਰਾ ਰੋੜਾ ਨਹੀਂ ਦੇਖਾ।
ਨਹੀਂ ਤੇ ਕਹੋ ਉਹਨਾਂ ਨੂੰ
ਹੁਣ ਗਲਤੀ ਮੰਨਣ ਨਹੀਂ ਦੇ।
ਪਤਾ ਕੀ ਆ, ਮੈਂ ਕਿਹਾ ਇਹ ਥੋੜੀ ਆ, ਮੈਂ ਕਿਹਾ
ਹਾਂ, ਐ ਥੋੜੀ ਹੈ।
ਲੈ ਕੇ ਜਾਓ ਕਿ ਚੱਕ ਕੇ।
ਉਹ ਥੋੜੀ ਬੋਲ ਰਿਹਾ ਮੈਂ।
ਉਹ ਤੇਰਾ ਹਾਕਮ ਅੰਕਲ ਵੀ ਕਹਿ ਕੇ ਗਿਆ।
ਨਹੀਂ ਤੇ ਲੈ ਕੇ ਜਾਓ ਚੱਕ ਕੇ, ਨਾਲ ਪਤਾ ਲੱਗੇਗਾ ਉਹਨਾਂ ਨੂੰ ਅੱਗੇ ਤੋਂ।
ਆਹ ਦੇਖ, ਨਾ ਨਾ, ਮੈਂ ਨਹੀਂ ਚੁਕਾਣੀ, ਮੈਂ ਤਾਂ ਚੁਕਾਣੀ ਨਹੀਂ ਤੇ 500 ਦਾ ਰੋੜਾ ਹੀ ਹੈ ਸਾਰਾ। ਜਿਹੜਾ ਬੰਦਾ ਪੈਸੇ ਲਾਉਂਦਾ ਉਹਨੂੰ ਦੁੱਖ ਲੱਗਦਾ ਇਸ ਚੀਜ਼ ਦਾ।
ਨਹੀਂ ਨਹੀਂ, ਭੇਜੋ ਵਾਪਸ, ਇਹਦੇ ਚ ਕੀ ਹੈ?
ਮੈਂ ਦੇਖ ਤਾਂ ਸਹੀ, ਕਹਿੰਦੇ ਉਦੋਂ ਦੇਖ ਲੈਣੀ। ਹੁਣ ਅਸੀਂ ਘਰੇ ਨਹੀਂ, ਸਾਰੇ ਅਸੀਂ ਜੌਬ ਵਾਲੇ ਆ, ਸਾਰਾ ਦਿਨ ਬਾਹਰ, ਉੱਥੇ ਕੋਈ ਖੜਿਆ ਨਹੀਂ, ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਗਲਤ ਭੇਜ ਦੋਗੇ। ਇਹ ਪ੍ਰੋਪਰ ਵੀਡੀਓ ਬਣ ਗਈ, ਕੋਈ ਨਾ ਵੀਡੀਓ ਵੀ ਦੇਖ ਲਿਓ ਤੁਸੀਂ, ਅਸੀਂ ਕੋਈ ਝੂਠ ਨਹੀਂ ਬੋਲ ਰਹੇ।
ਇੱਕ ਤਾਂ
ਸਾਹਮਣੇ ਆਹ ਕੱਢ ਕੇ ਰੱਖਿਆ ਪਿਆ ਸਾਰਾ, ਇੱਟ ਰੱਖਣ ਸਾਰੀ ਰੋੜਾ ਹੋਈ ਜਾ ਰਹੀ ਹੈ।
ਇਹ ਤਾਂ ਦੇਖਣ ਨੂੰ ਵੀ ਲੱਗ ਰਹੀ ਹੈ।
ਹਾਂ, ਐਵੇਂ ਭੁਰਦੀ ਹੈ।
ਆਹ ਦੇਖੋ ਐਵੇਂ।
ਤੇ ਸਾਡੀ ਨੀਹਾਂ ਦਾ ਕੰਮ ਹੈ, ਇਹ ਕਿਹੜਾ ਕੋਈ ਮਾੜੀ ਮੋਟੀ ਗੱਲ ਹੈ।
ਚੱਲ ਦੇਖਦਾ, ਉਹਨੂੰ ਭੇਜੀ ਹੋਈ ਹੈ ਫੋਟੋ, ਦੇਖ ਲਿਓ।
ਗਗਨ ਆਹ ਹੋ ਗਿਆ ਬਸ ਫਾਈਨਲ, ਇੱਥੋਂ ਤੱਕ ਪੈਣੀ ਭਰਤ।
ਹੂੰ।
ਆ ਬਣੇ ਨੀ ਹੋਏ ਨਿਸ਼ਾਨ ਲਾਏ ਜਿਹੜੇ ਤੇਰੇ ਪਿੱਛੇ ਦੇ।
ਆਹ ਵਾਲਾ।
ਆਹ ਦੇਖ ਇੱਧਰ।
ਆਹੋ, ਆਹ ਲਾਏ ਐਰੋ ਜੇ।
ਮੇਰਾ ਜੀ ਕਰੇ ਇੰਨੀ ਰਹਿਣ ਦੋ ਬਸ, ਭਰਤ ਜਿਹੜੀ ਪੈ ਗਈ ਪੈ ਗਈ।
ਨਹੀਂ, ਕੋਈ ਗੱਲ।
ਅਵਤਾਰ ਕਹਿੰਦੇ ਬਾਅਦ ਚ ਫਿਰ ਔਖੇ ਹੋਵਾਂਗੇ, ਕੀ ਫਾਇਦਾ।
ਹੁਣ ਦੇਖੋ ਕੀ ਕਹਿੰਦਾ ਭਾਂਡਾ। ਚੱਲ ਠੀਕ ਹੈ।
ਅੱਜ ਲੱਗੀ ਡਿਊਟੀ ਦਮਨ ਦੀ ਤੇ ਗਗਨ ਦੀ ਰਸੋਈ ਸੰਭਾਲਣ ਦੀ। ਦੋਨੇ ਜਣੀਆਂ ਲੱਗੀਆਂ ਪਈਆਂ, ਇੱਕ ਚੌਲ ਬਣਾ ਰਹੀ, ਇੱਕ ਭਾਂਡੇ ਮਾਂਜ ਰਹੀ। ਮਾਸੀ ਭਣੇਵੀਂ ਦੋਨੇ ਸੇਮ ਹੀ ਲੱਗਦੀਆਂ, ਪਤਾ ਨੀ ਲੱਗਦਾ ਮਾਸੀ ਕਿਹੜੀ ਤੇ ਭਣੇਵੀਂ ਕਿਹੜੀ।
ਮਾਸੀ ਦਾ ਦਮੂ ਬੁੱਢੀ ਹੋ ਚੱਲੀ।
ਹਾਂ, ਮਾਸੀ ਛੋਟੀ ਹੋ ਚੱਲੀ ਹੈ ਤੇ ਦਮੂ ਜਵਾਨ ਹੋ ਚੱਲੀ ਹੈ, ਹਨਾ?
ਦਮੂ ਦਮੂ ਵੱਡੀ ਹੋ ਚੱਲੀ ਹੈ।
ਹੈਂ?
ਹਨਾ ਦਮੂ? ਹੂੰ।
ਹੋਰ?
ਹੂੰ।
ਤੇ ਦਾਲ ਬਣ ਗਈ ਜੀ ਆਪਣੇ, ਤੇ ਆਪਣੇ ਚੌਲ ਬਣ ਰਹੇ ਨੇ ਇੱਕ ਪਾਸੇ, ਤੇ ਇੱਧਰ ਭਾਂਡੋ ਭਾਂਡੀ ਹੋਇਆ ਪਿਆ ਕੰਮ।
ਆ ਮਿਸਤਰੀ ਨਾ ਸਾਰੇ ਗਲਾਸ ਇਸ ਟਾਈਮ ਦੇ ਕੇ ਜਾਂਦੇ ਸ਼ਾਮੀ।
ਹਾਂ, ਉਹ ਸਾਰਾ ਦਿਨ ਉੱਥੇ ਹੀ ਪਏ ਰਹਿੰਦੇ ਗਲਾਸ।
ਕਿਤੇ ਕਹੋ ਗਲਾਸ ਇੰਨੇ ਪਏ ਜਾਂਦੇ ਨੇ।
ਨਹੀਂ, ਗਲਾਸ ਫਿਰ ਉਹ ਦੇ ਕੇ ਉੱਥੇ ਇਕੱਠੇ ਕਰੀ ਜਾਂਦੇ ਨੇ ਵਿਚਾਰੇ।
ਉਹ ਸਾਰੇ ਉੱਥੇ ਇਕੱਠੇ ਕਰੀ ਜਾਂਦੇ ਨੇ।
ਕੋਈ ਸੀਮਟ ਨਾਲ ਵੀ ਲਿਬੜ ਗਏ ਨੇ ਗਲਾਸ।
ਹੂੰ। ਵਾਸਤੇ ਅਲੱਗ ਤੋਂ ਲਿਆ ਕੇ ਰੱਖ ਲਓ।
ਹੈਂ?
ਅਲੱਗ ਤੋਂ ਲਿਆ, ਠੰਡੇ ਠੁੰਡੇ ਵਾਸਤੇ ਤਾਂ ਅਸੀਂ ਡਿਸਪੋਜ਼ੇਬਲ ਰੱਖੇ ਹੋਏ ਨੇ।
ਡਿਸਪੋਜ਼ੇਬਲ ਦੇ ਦਈਦੇ ਨੇ, ਫਿਰ ਚਾਹ ਉਹ ਗਲਾਸਾਂ 'ਚ ਹੀ ਪੀਂਦੇ ਨੇ ਨਾ, ਇਹਨਾਂ 'ਚ ਹੀ। ਉਹ ਵੀ ਸਾਡੇ ਵਰਗੇ ਨੇ ਵਿਚਾਰੇ, ਸਟੀਲ ਦੇ ਗਲਾਸਾਂ 'ਚ ਚਾਹ ਪੀਣ ਵਾਲੇ ਨੇ।
ਹਾਂ।
ਮੈਂ ਕਿਹਾ ਚੌਲਾਂ ਮੈਨੂੰ ਜੱਗ ਮਾਂਜ ਕੇ ਦੇ ਨਾ, ਬਾਅਦ ਚ ਪਾਵਾਂ ਮੈਂ।
ਸੋਨੂੰ ਪਾਣੀ ਪਾਈ ਫਿਰ ਚੌਲਾਂ ਚ ਨਹੀਂ ਰੋਟੀ।
ਤੇ ਗਗਨ ਬਣਾਉਣ ਲੱਗੀ ਜੀ ਅੰਬ ਦੀ ਚਟਣੀ, ਅੰਬੀ ਦੀ ਚਟਣੀ, ਅੰਬ ਦੀ ਨਹੀਂ, ਅੰਬੀ ਦੀ।
ਵਿਚਾਰੇ ਸੁੱਕੜ ਹੀ ਗਏ ਨੇ।
ਇਹ ਜਿੱਦਣ ਦੇ ਲਿਆਂਦੇ ਆਈ ਪਏ ਨੇ, ਕਿਸੇ ਨੇ ਹਿੰਮਤ ਹੀ ਨਹੀਂ ਕੀਤੀ ਕਿ ਚਟਣੀ ਬਣਾ ਲਈਏ।
ਹੋਰ।
ਪਿਆਜ਼ ਪਾ ਲਈ ਵਿੱਚ ਇੱਕ।
ਹਾਂ, ਪਿਆਜ਼ ਪਾਉਂਗੀ।
ਦਮਨ ਮੇਰਾ ਪੁੱਤ ਕੰਮ ਕਰ ਰਿਹਾ ਗਗਨ ਅੱਜ।
ਵਧੀਆ, ਚੰਗੀ ਗੱਲ ਹੈ, ਕਰਨਾ ਚਾਹੀਦਾ।
ਅੱਜ ਨਹੀਂ,
ਬਸ
ਰੋਜ਼ ਹੀ ਕਰਦਾ। ਬਸ ਨਹੀਂ, ਮੇਰੇ ਮੂੰਹ ਚੋਂ ਨਿਕਲ ਗਿਆ ਅੱਜ। ਇੱਧਰ ਆਪਣੇ ਚੌਲ ਧਰੇ ਹੋਏ ਨੇ। ਅੱਜ ਨਹੀਂ ਮੈਂ ਕਿਹਾ ਦਮੂ, ਰੋਜ਼ ਹੀ ਕਰਦਾ ਮੇਰਾ ਪੁੱਤ।
ਬੱਚਿਆਂ ਦਾ ਨਾਲੇ ਆਪਣਾ ਉਹ ਹੈ।
ਸਭ ਨੂੰ ਪਤਾ ਪੁੱਤ, ਪਤਾ ਮੇਰਾ ਪੁੱਤ ਕੰਮ ਕਰਦਾ।
ਹੁਣ ਸਿਮੂ ਕੈਨੇਡਾ ਪਹੁੰਚ ਗਈ, ਪੜ੍ਹਦੀ ਉੱਥੇ, ਜੋ ਵੀ ਹੈ ਕੰਮ ਤਾਂ ਕਰਦੀ ਘਰੇ ਆ ਕੇ ਵੀ।
ਹਾਂ। ਆਹ ਦੇਖੋ ਗਾਇਸ, ਰਾਤ ਦੇ ਨਾ 11 ਵਜੇ ਹੋਏ ਨੇ।
ਕੋਈ ਨਾ ਕੋਈ।
ਟਾਈਮ ਦਿਖਾਇਓ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਟਾਈਮ ਵੀ ਚੈੱਕ ਕਰਵਾ ਦਾਂ।
11 ਵੱਜ ਗਏ।
ਆਹ ਦੇਖੋ, 11 ਵੱਜ ਕੇ 6 ਮਿੰਟ ਹੋ ਚੁੱਕੇ ਨੇ। ਇੰਡੀਆ ਦੇ ਪਰਲੇ ਪਾਸੇ ਐਡਮੰਟਨ ਦਾ ਟਾਈਮ ਹੈ ਤੇ ਇੱਧਰ ਰਾਤ ਨੂੰ ਵੱਜ ਰਹੀ ਹੈ ਜੀ ਪੱਗ।
ਅਮਨ ਸਿਰਫ ਵੀ ਤੇਰੇ ਜਿੱਡੀ ਐਨਕ ਲੱਗ। ਹੋਰ ਆ ਦੇ।
ਇਹ ਦੇਖੋ ਸ਼ੀਸ਼ੇ ਦੇ ਅੱਗੇ ਦਿਖਾਓ ਸੋਹਣਾ ਮੁਖੜਾ ਮੇਰੇ ਪੁੱਤ, ਇੱਧਰ ਸੋਹਣਾ ਮੁਖੜਾ ਦਿਖਾਇਓ ਮਾੜਾ ਜਿਹਾ।
ਖੜੀ ਆ।
ਤੇ ਪੱਗ ਵੱਜ ਰਹੀ ਹੈ ਮੇਰੀ ਚੁੰਨੀ ਦੀ। ਬਹੁਤ ਸੋਹਣਾ ਲੱਗਦਾ ਮੇਰਾ ਸੋਹਣਾ ਪੁੱਤ, ਦਿਖਾ ਦਿਓ ਸੋਹਣੇ। ਇਸ ਤਿਆਰੀ ਹੋ ਰਹੀ ਸਵੇਰ ਦੀ, ਸਵੇਰ ਦੇ ਪਟਿਆਲੇ ਜਾਣਾ ਸਵੇਰੇ ਨੇ।
ਦਿਖਾ ਦੇ ਪੁੱਤ। ਪੁੱਤ। ਪੁੱਤ।
ਪੁੱਤ ਸੁਣਦਾ ਕਿਤੇ ਤੁਹਾਡੀ?
ਇੱਕ ਵਾਰ ਦਿਖਾ ਦੇ ਪੁੱਤ, ਫਿਰ ਲੱਗ ਜੀ।
ਅੱਜ ਲਾਈ ਸੀ, ਅੱਜ ਮੈਥ ਦਾ ਭੈਣ।
ਦਿਖਾ ਜੀ ਮੇਰੀ ਸੋਹਣੀ, ਦੇਖੋ ਵਾਹ,
Oh wow, that's so fantastic ਯਾਰ।
ਇਹ ਮੇਰਾ ਸੋਹਣਾ ਪੁੱਤ, ਕਿੱਥੋਂ ਆਇਆ ਤੂੰ?
ਸੁਣਾਓ।
ਕੀ ਕਰਕੇ
ਕੁਛ ਨਾ।
ਪੱਗ ਬੰਨਣ ਡਿਆ ਕਿਆ ਕੱਢ ਕੇ? ਰਾਤ ਨੂੰ ਅੱਧੀ ਰਾਤ ਹੋ ਰਹੀ ਹੈ ਫਤਿਹ, 11 ਵੱਜ ਕੇ 6 ਮਿੰਟ ਹੋ ਗਏ ਨੇ, ਸੌਣ ਦਾ ਜੀ ਨਹੀਂ ਕਰਦਾ? ਨਹੀਂ, ਪੱਗ ਹੀ ਬੰਨਣੀ ਹੈ।
ਹਮ।
ਚੱਲ ਠੀਕ ਹੈ, ਬੰਨ ਲੈ ਮੇਰਾ ਪੁੱਤ।